PB today channel ਤੇ ਤੁਹਾਡਾ ਸਵਾਗਤ ਹੈ। ਫਿਲੌਰ ਦੇ ਵਾਰਡ ਨੰਬਰ 3 ਦੇ ਲੋਕ ਆਪਣੇ ਆਲੇ ਦੁਆਲੇ ਲੱਗਦੇ ਗੰਦਗੀ ਦੇ ਢੇਰਾਂ ਨੂੰ ਲੈ ਕੇ ਭਾਰੀ ਪਰੇਸ਼ਾਨ ਹਨ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮੁਹੱਲਾ ਨਿਵਾਸੀ ਨੇਹਾ, ਬਲਜਿੰਦਰ ਕੌਰ, ਬਲਵਿੰਦਰ ਕੁਮਾਰੀ ਨੇ ਆਪਣਾ ਰੋਸ ਜ਼ਾਹਿਰ ਕਰਦੇ ਹੋਏ ਦੱਸਿਆ ਕਿ ਉਹ ਕਾਫੀ ਦਿਨਾਂ ਤੋਂ ਕੂੜੇ ਦੇ ਢੇਰਾਂ ਤੋਂ ਪਰੇਸ਼ਾਨ ਹਨ, ਕਿਉਂਕਿ ਲੱਕੜ ਮੰਡੀ ਵਿੱਚ ਜਿੰਨੀਆਂ ਵੀ ਦੁਕਾਨਾਂ ਹਨ, ਉਹਨਾਂ ਦੇ ਦੁਕਾਨਦਾਰ ਅਤੇ ਉਹਨਾਂ ਦੇ ਕਾਮੇ ਸਾਡੇ ਘਰਾਂ ਦੇ ਅੱਗੇ ਆ ਕੇ ਪਿਸ਼ਾਬ ਕਰਦੇ ਤੇ ਕੂੜਾ ਸੁੱਟਦੇ ਹਨ। ਉਹਨਾਂ ਦੱਸਿਆ ਹੈ ਕਿ ਸ਼ਾਮ ਦੇ ਵੇਲੇ ਇੱਥੇ ਨਸ਼ੇੜੀਆਂ ਦਾ ਵੀ ਮੇਲਾ ਲੱਗ ਜਾਂਦਾ ਹੈ ਤੇ ਕੁਝ ਕੁੜੀਆਂ ਮੁੰਡੇ ਇੱਥੇ ਆ ਕੇ ਨਸ਼ਾ ਕਰਦੇ ਹਨ ਤੇ ਘਰਾਂ ਦੇ ਬਾਹਰ ਖੜੇ ਰਹਿੰਦੇ ਹਨ, ਜਿਸ ਕਾਰਨ ਸਾਡਾ ਘਰ ਤੋਂ ਨਿਕਲਣਾ ਵੀ ਔਖਾ ਹੋਇਆ ਪਿਆ ਹੈ। ਉਹਨਾਂ ਦੱਸਿਆ ਕਿ ਅਸੀਂ ਇਸ ਦੀ ਕਈ ਵਾਰ ਸ਼ਿਕਾਇਤ ਵੀ ਕਰ ਚੁੱਕੇ ਹਾਂ, ਪਰ ਸਾਡੀ ਕਿਸੇ ਵੀ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ। ਜਦੋਂ ਇਸ ਮਾਮਲੇ ਵਿੱਚ ਸੰਬੰਧਿਤ ਕੌਂਸਲਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਫਾਈ ਕਰਮੀ ਕੂੜਾ ਘਰਾਂ ਵਿੱਚੋਂ ਲੈ ਜਾਂਦੇ ਹਨ ਤੇ ਇਹ ਜਗ੍ਹਾ ਪੁੱਡਾ ਦੀ ਹੈ, ਜਿਸ ਵਿੱਚ ਅਸੀਂ ਕੁਝ ਵੀ ਨਹੀਂ ਕਰ ਸਕਦੇ, ਪਰ ਫਿਰ ਵੀ ਅਸੀਂ ਉੱਥੇ ਇੱਕ ਵਾਰ ਸਫਾਈ ਜ਼ਰੂਰ ਕਰਵਾ ਦੇਵਾਂਗੇ ਤੇ ਇੱਥੇ ਨਸ਼ੇ ਕਰਨ ਦੀ ਜਾਣਕਾਰੀ ਵੀ ਥਾਣਾ ਫਿਲੌਰ ਵਿਖੇ ਦਿੱਤੀ ਜਾਵੇਗੀ, ਤਾਂ ਜੋ ਵਾਰਡ ਵਾਸੀਆਂ ਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਦੀ ਵਿਸ਼ੇਸ਼ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਕੁਮਾਰੀ ਹੈ।
ਕੀ ਮਾਮਲਾ ਇੱਥੇ ਸਰ?
ਇਹ ਇੱਥੇ ਇੱਦਾਂ ਕਿ ਸਾਡਾ ਗੇਟ ਸਾਹਮਣੇ ਆ, ਲੱਕੜ ਮੰਡੀ ਦੇ ਬੈਕ ਸਾਈਡ ਸਾਡਾ ਗੇਟ ਪੈਂਦਾ। ਜਦੋਂ ਵੀ ਅਸੀਂ ਬਾਹਰ ਨਿਕਲਦੇ ਹਾਂ, ਜਾਂ ਤਾਂ ਯੂਰਨ ਪਾਸ ਕਰਨ ਨਿਕਲੇ ਹੁੰਦਾ ਕੋਈ ਨਾ ਕੋਈ, ਅਤੇ ਜਾਂ ਤਾਂ ਕੂੜੇ ਦਾ ਢੇਰ ਲੱਗਾ ਹੁੰਦਾ। ਅਸੀਂ ਤਾਂ ਇੱਧਰ ਬਿਲਕੁਲ ਨਿਕਲਣਾ ਹੀ ਬੰਦ ਕਰ ਦਿੱਤਾ ਆ।
ਆਹ ਸਾਰਾ ਮੰਡੀ ਦੇ ਲੈ ਲਿਆ।
ਸ਼ਰਮ ਦੇ ਮਾਰੇ ਬਾਹਰ ਹੀ ਨਹੀਂ ਜਾਂਦੇ, ਆਈਏ ਕਿੱਦਾਂ ਅਸੀਂ? ਇੰਨਾ ਗੰਦ ਪਿਆ, ਉਹ ਤੋਂ ਨੰਗੇ ਹੀ ਹੁੰਦੇ ਮੂਹਰੇ।
ਅੱਛਾ ਜੀ।
ਫਿਰ ਉਹਨੂੰ ਜੇ ਕਹੀਦਾ ਵੀ ਤੁਸੀਂ ਹਟ ਜਾਓ, ਇੱਥੇ ਕੋਈ ਰਾਹ ਥੋੜ੍ਹੀ ਹੈ ਵੀ ਤੁਸੀਂ ਉੱਧਰ ਜਾਓ, ਜਾਂ ਉੱਧਰ ਬਾਥਰੂਮ ਬਣਾਇਆ ਹੋਇਆ ਉਹਨਾਂ ਨੇ ਦੂਜੇ ਸੜਕ ਦੇ ਉੱਤੇ, ਸਰਕਾਰੀ ਬਣੇ ਹੋਏ, ਤੁਸੀਂ ਉੱਥੇ ਜਾਓ। ਨਹੀਂ ਜੀ, ਸਾਨੂੰ ਨਹੀਂ ਕਹਿੰਦੇ, ਸਾਡੇ ਕੋਲ ਹੈ ਹੀ ਨਹੀਂ ਅਤੇ ਅਸੀਂ ਇੱਥੇ ਹੀ ਆਉਣਾ।
ਅੱਛਾ ਜੀ, ਤੁਸੀਂ ਇਹਦੀ ਕੋਈ ਰਿਟਨ 'ਚ ਸ਼ਿਕਾਇਤ ਵਗੈਰਾ ਨਗਰ ਕੌਂਸਲ?
ਹਾਂ, ਇਹਨਾਂ ਨੇ ਕਰਵਾਈ ਹੈ, ਆਏ ਇਹਨਾਂ ਦੇ ਸਾਹਮਣੇ ਹੈ, ਇਹਨਾਂ ਨੇ ਕਰਵਾਈ।
ਰਿਟਰਨ 'ਚ ਨਹੀਂ ਕਿਹਾ ਸੀ, ਉੱਦਾਂ ਕਰਵਾਈ ਹੈ, ਫੋਨ ਕੀਤੇ ਆ। ਹਾਂਜੀ, ਕਮੇਟੀ ਘਰ ਵੀ ਕਿਹਾ ਆ।
ਕਿਹਨੂੰ ਕਿਹਾ ਸੀ?
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਹੀ ਕਿ ਇੱਥੇ ਸਫਾਈ ਕੀਤੀ ਜਾਵੇ ਤਾਂ ਕਿ ਅਸੀਂ ਬਾਹਰ ਨਿਕਲ ਸਕੀਏ। ਜਦੋਂ ਅਗਲਾ ਬੇਨੰਗ ਹੀ ਹੋਇਆ ਹੁੰਦਾ ਬਾਹਰ, ਫਿਰ ਅਸੀਂ ਕਿੱਦਾਂ ਬਾਹਰ ਆਈਏ?
ਹਾਂਜੀ ਆਂਟੀ, ਕੀ ਨਾਮ ਹੈ?
ਬਲਜਿੰਦਰ ਕੌਰ।
ਕੀ ਮਾਮਲਾ ਆਂਟੀ?
ਬਸ ਆਹੀ ਗੰਦ ਮੁੰਡੇ ਕੁੜੀਆਂ ਦਾ, ਫੀਮਾਂ ਦਾ, ਨਸ਼ੇ ਦਾ, ਸ਼ਰਾਬਾਂ ਸਾਹਮਣੇ ਵਿਕਦੀਆਂ, ਕੋਈ ਲੰਘ ਜਵੇ, ਕੋਈ ਵੜ ਜਵੇ, ਇੰਨਾ ਮੁਸ਼ਕਲ ਸ਼ਾਮ ਨੂੰ 6 ਵਜੇ ਲੰਘਣਾ ਮੁਸ਼ਕਲ ਹੈ। ਮੋਟਰਸਾਈਕਲਾਂ ਤੇ ਆਉਂਦੀਆਂ ਕੁੜੀਆਂ ਮੁੰਡੇ ਕੀ, ਇੱਥੇ ਜੋ ਗੰਦ ਨਾ ਸੋ ਸਾਡੇ ਕੋਲ ਪੈਂਦਾ, ਦੇਖ ਕੇ
ਇੱਥੇ ਜਿੰਨਾ ਪੜ੍ਹਦਾ ਆ।
ਨਸ਼ਾ ਵਗੈਰਾ ਵੀ ਇੱਥੇ ਕਰਦੇ ਆ ਕੇ?
ਲੰਘਣਾ ਮੁਸ਼ਕਲ ਹੈ।
ਨਸ਼ਾ ਵੀ ਕਰਦੇ ਬੰਦੇ?
ਬਥੇਰਾ ਕੁਛ ਕਰਦੇ ਆ। ਮੈਂ ਇੱਕ ਵਾਰੀ ਕਿਹਾ, ਮੈਂ ਕਿਹਾ ਫੋਟੋ ਖਿੱਚ ਕੇ ਇਹਨਾਂ ਨੂੰ ਦਿਖਾਓ ਥਾਣੇ।
ਇਹ ਕਿਹੜਾ ਵਾਰਡ ਕਿਹੜਾ ਪੈਂਦਾ?
12
ਵਾਰਡ ਆਹ ਨੇਹਾ, ਕੀ ਨਾਮ ਉਹਨਾਂ, ਨੇਹਾ ਮੈਮ ਆ, ਨੇਹਾ ਹੈ ਇੱਧਰ ਦੇ MC ਦਾਣਾ ਮੰਡੀ
12 ਉੱਥੇ
ਆਹੋ
ਵਾਲੇ।
ਲਿਖਿਆ ਨੇਹਾਂ ਦਾ।
ਆਹੋ, ਕਾਲਾ ਕਹਿੰਦੇ ਨੇ, ਕਾਲਾ ਕਹਿੰਦੇ, ਭਾਜੀ ਕਹਿੰਦੇ, ਮੈਨੂੰ ਪੂਰਾ ਨਾਂ ਨਹੀਂ
ਸੋਨੂੰ
ਕਾਲੇ ਭਾਜੀ ਆ।
ਪਤਾ ਹੈਗਾ।
ਸੋਨੂੰ
ਤੇ ਮੰਗ ਕੀ ਕਰਦੇ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਬਸ ਆਹ ਗੰਦ।
ਬਸ ਇਹੀ ਹੈ ਵੀ ਇੱਧਰ ਸਾਰਾ ਕੁਛ ਵਧੀਆ ਰਹੇ, ਹੁਣ ਸਫਾਈ ਰਹੇ।
ਮੰਗ ਵੀ ਸਾਡਾ ਨੁਕਸਾਨ ਹੀ ਆ ਸਾਨੂੰ।
ਦੇਖੋ ਆਹ ਮੱਛਰਖਾਨਾ, ਗੰਦ ਸਾਰੇ ਜ਼ਮਾਨੇ ਦਾ ਇੱਥੇ ਮੰਡੀ 'ਚੋਂ ਸਾਰਾ ਲਿਆ ਲਿਆ ਇੱਥੇ ਲੋਕੀ ਸੁੱਟਦੇ ਆ।
ਹਾਂ, ਬੱਚੇ ਵੀ ਛੋਟੇ
ਕੀ ਗੱਲ ਜਦ ਘਰ ਘਰ ਲਾਏ ਆ ਹੈ।
ਇਹ ਕੂੜਾ ਜਿਹੜਾ ਇਹ ਘਰਾਂ ਦਾ ਕਿ ਇਹ ਕੂੜਾ ਜਿਹੜਾ ਜਿੱਦਾਂ ਇੱਥੇ ਘਰ ਆ ਤੁਹਾਡੇ,
ਇਹ ਘਰਾਂ ਦਾ।
ਹਾਂ, ਮੰਡੀ 'ਚੋਂ ਲਿਆ ਲਿਆ ਸਕਦੇ, ਸਾਡੇ ਤਾਂ ਘਰਾਂ 'ਚ ਲੱਗੀਆਂ ਆ ਚੱਕਦੀਆਂ।
ਘਰਾਂ ਦਾ ਕਿਹਦਾ ਇਹ?
ਕੀ 50 ਰੁਪਈਏ ਦੀ ਮੰਡੀ ਵਾਲੇ ਇੰਨੇ ਲਾਲੇ ਤਕੜੇ ਆ ਤਾਂ ਉਹ 50 ਨਹੀਂ ਦੇ ਸਕਦੇ ਤਾਂ ਗੰਦ ਇੱਥੇ ਸੁੱਟਦੇ ਆ।
ਇੱਥੇ ਰਾਤ ਨੂੰ ਆ ਕੇ ਸਿੱਟ ਕੇ ਜਾਂਦੇ, ਮੈਂ ਵੀ 10 ਵਜੇ ਤੱਕ ਅੰਦਰ ਰਹਿ।
ਕੰਮ ਵਾਲੀਆਂ ਲਾਈਆਂ ਆ, ਉਹ ਭਰ ਭਰ ਲਿਫਾਫੇ ਸੁੱਟ ਜਾਂਦੀਆਂ, ਇੱਕ ਝਟਕਾ ਮਾਰਦੇ ਉਹ ਨੱਠ ਜਾਂਦੀਆਂ, ਉੱਥੇ ਗਾਂਹ ਜਾ ਕੇ ਸੁੱਟ ਦਿੰਦੀਆਂ।
ਹਾਂ।
ਇਸੇ ਤਾਂ ਕੋਈ 24 ਘੰਟੇ ਤਾਂ ਹੁਣ ਬੈਠਾ ਕੋਈ ਨਹੀਂ।
ਮੋਰੇ ਤੱਕ
ਇਹ ਗੰਦ ਨਹੀਂ ਚੱਕ ਹੋਣਾ ਕਿਸੇ ਤੋਂ ਵੀ, ਜਿਹੜਾ ਮਰਜ਼ੀ ਆ ਜਾਵੇ। ਬਹੁਤ।